ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 46.76% ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ 112 ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ 30,549 ਸੜਕ ਹਾਦਸਿਆਂ ਦੇ 15,053 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ 18,591 ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਤੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਡਾਕਟਰ ਬਲਦੇਵ ਰਾਜ, ਡਿਸਟ੍ਰਿਕਟ ਆਯੁਰਵੈਦਿਕ ਯੂਨਾਨੀ ਅਫਸਰ ਬਠਿੰਡਾ ਅਤੇ ਡਰੱਗ ਇੰਸਪੈਕਟਰ।
ਸਰ, ਇਹ ਰਹਿਮਤ ਤੇ ਜਿਹੜਾ ਸਟੋਰ ਸੀਲ ਕੀਤਾ ਗਿਆ ਸਟੋਰ ਜੀ।
ਇਹ ਇਸ ਬੰਦੇ ਕੋਲ ਲਗਭਗ 70 72 ਸ਼ੀਸ਼ੀਆਂ ਸਾਡੇ ਕੋਲ ਕਾਮਣੀ ਦੀਆਂ ਫੜੀਆਂ ਗਈਆਂ ਤੇ ਮੇਰੇ ਨਾਲ ਇੰਸਪੈਕਟਰ ਹਰਜੋਤ, ਜਿਹੜੇ ਸਿਵਲ ਲਾਈਨ 'ਚ ਐਸਐਚਓ ਨੇ, ਇਹਨਾਂ ਦੀ ਪੁਲਿਸ ਪਾਰਟੀ ਸਮੇਤ ਇਹ ਕਾਬੂ ਕੀਤਾ ਗਿਆ। ਮੌਕੇ ਤੇ ਬੰਦੇ ਨੂੰ ਪੁੱਛਿਆ ਗਿਆ ਤਾਂ ਇਹਨੇ ਲਾਇਸੈਂਸ ਵੀ ਪ੍ਰੋਡਿਊਸ ਨਹੀਂ ਕਰ ਸਕਿਆ। ਲਾਇਸੈਂਸ ਨਾ ਹੋਣ ਕਾਰਨ ਇਹ ਸਾਨੂੰ ਇਹਦੀ ਦੁਕਾਨ ਸੀਲ ਕਰਨੀ ਪਈ ਤੇ ਬੰਦੇ ਨੂੰ 3 ਦਿਨਾਂ ਨੋਟਿਸ ਪੀਰੀਅਡ ਦਿੱਤਾ ਹੈ। ਅਗਰ 3 ਦਿਨਾਂ ਦੇ ਅੰਦਰ ਇਹ ਸਾਨੂੰ ਲਾਇਸੈਂਸ ਜਾਂ ਇਹਦੇ ਬਿੱਲ ਪ੍ਰੋਡਿਊਸ ਕਰ ਦਿੰਦਾ ਹੈ, ਤਾਂ ਇਸ ਤੋਂ ਬਾਅਦ ਇਹਦਾ ਅਗਲੇ ਦੀ ਕਾਰਵਾਈ ਕੀਤੀ
ਸਰ, ਇਹ ਕਾਮਣੀਆਂ ਵੇਚਦਾ ਸੀ ਇਹ?
ਇਹ ਕਾਮਣੀ ਵੇਚ ਰਿਹਾ ਸੀ। ਲਗਭਗ ਇਹਦੇ ਕੋਲ ਜਿਸ ਪ੍ਰਕਾਰ ਅਸੀਂ ਦਵਾਈਆਂ ਦੇਖੀਆਂ, ਉਹ ਤਾਂ ਨਾ ਬਰਾਬਰ ਹੀ ਸੀਗੀਆਂ ਤੇ ਉਹਦੇ
ਕਿਸ ਤਰ੍ਹਾਂ ਦੀ ਦਵਾਈਆਂ ਸੀ ਇਹਦੇ ਕੋਲ ਸਟੋਰ ਤੇ ਗੱਲ ਕੀਤੀ ਜਾਵੇ?
ਹੈ ਆਯੁਰਵੈਦਿਕ ਦਵਾਈਆਂ ਸੀ, ਪਰ ਉਹ ਮਾਤਰਾ ਉਹਨਾਂ ਦੀ ਬਹੁਤ ਜ਼ਿਆਦਾ ਘੱਟ ਸੀ, ਕਾਮਣੀ ਦੀ ਮਾਤਰਾ ਜ਼ਿਆਦਾ ਸੀ ਉਹਦੇ ਨਾਲ।
ਤੇ ਕਿਹੜੀ ਕੰਪਨੀ ਦੀ ਸੀ?
ਅਲੱਗ-ਅਲੱਗ ਕੰਪਨੀ ਦੇ ਸੀ। ਅਲੱਗ ਕੰਪਨੀ।
ਤੇ ਕਿੰਨੇ ਟਾਈਮ ਤੋਂ ਇਹ ਦੁਕਾਨ?
ਜਿਹੜੀ ਕਾਮਨੀ ਗੋਲੀ ਹੈ, ਇਹਨੂੰ ਲੀਗਲੀ ਰੱਖ ਸਕਦੇ ਆ ਕਿ ਨਹੀਂ ਰੱਖ ਸਕਦੇ?
ਹਾਂਜੀ, ਦੇਖੋ, ਜੇ ਬਿੱਲ ਹੈ ਬੰਦੇ ਕੋਲੇ, ਬਿੱਲ ਤੇ ਲੈ ਕੇ ਵੇਚਦਾ ਬੰਦਾ ਡਾਕਟਰ ਦੀ ਪਰਚੀ ਤੇ, ਉਹ ਤਾਂ ਲੀਗਲ ਹੈ। ਵਿਦਆਊਟ ਪ੍ਰੈਸਕ੍ਰਿਪਸ਼ਨ ਜਿਹੜਾ ਕੋਈ ਵੇਚਦਾ ਹੈ, ਉਹ ਇਲੀਗਲ ਹੈ। ਉਹ ਤੇ ਅਸੀਂ ਕਦੋਂ ਵੀ ਛਾਪਾ ਮਾਰ
ਸਰ, ਬਠਿੰਡਾ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਹੈਗੀਆਂ ਜਿਹੜੀਆਂ ਕਾਮੜੀਆਂ ਵੇਚਦੇ ਆ, ਜਿਹੜੇ ਵੱਡੀ ਪੱਧਰ ਤੇ ਜਿਹੜੀ 100-100 ਸੀਸੀ ਵੀ ਵੇਚਦੇ ਆ ਸਰ।
ਸਰ,
ਦੇਖੋ, ਜਿੰਨੀ ਸਾਨੂੰ ਲੀਡ ਮਿਲਦੀ ਹੈ, ਅਸੀਂ ਉਸ ਪ੍ਰਕਾਰ ਦੀ ਕਾਰਵਾਈ ਕਰ ਰਹੇ ਹਾਂ। ਦੇਖੋ, ਅੱਗੇ ਵੀ ਸਾਨੂੰ ਜੇ ਕੋਈ ਇਸ ਪ੍ਰਕਾਰ ਦੀ ਲੀਡ ਮਿਲੂਗੀ, ਅਸੀਂ ਉਹਨਾਂ ਦੀ ਕਾਰਵਾਈ ਜ਼ਰੂਰ ਕਰਾਂਗੇ।
ਕੀ ਵਾਰਨਿੰਗ ਕੀ ਹੈ ਉਹਨਾਂ ਨੂੰ?
ਫਸਟ ਆਫ ਆਲ ਸਾਡਾ ਜਿਹੜਾ ਉਹ ਅਸੂਲ ਹੈ ਜੋ ਅਸੀਂ ਪਹਿਲਾਂ ਉਹਦਾ ਅਗਲੇ ਦਾ ਬਿੱਲ ਦੇਖਣਾ ਹੈ। ਬਿੱਲ ਅਗਲੇ ਕੋਲ ਅਸਲੀ ਬਿੱਲ ਹੈ ਉਸ ਦਵਾਈ ਦਾ। ਜੇ ਉਹ ਆਪਣੀ ਪਰਚੀ ਤੇ ਡਾਕਟਰ ਦੀ ਤੇ ਵੇਚ ਰਿਹਾ ਹੈ, ਤਾਂ ਅਸੀਂ ਉਹਨੂੰ ਇਲੀਗਲ ਨਹੀਂ।
ਇਹ ਦੁਕਾਨ ਕਿੱਥੇ ਹੈ ਸਰ? ਕਿੰਨੇ ਟਾਈਮ ਤੋਂ ਇਹ ਕਰ ਰਹੇ ਸੀ ਇਹ ਕੰਮ?
ਕੌਣ ਬੰਦਾ?
ਇਹ ਜਿਹੜਾ
ਇਹ ਬੰਦੇ ਦੀ ਸਾਨੂੰ ਤਾਂ ਐਸਐਚਓ ਸਿਵਲ ਲਾਈਨ ਜਿਹੜਾ ਹਰਜੋਤ ਜੀ, ਇਹਨਾਂ ਨੇ ਸਾਨੂੰ ਬੁਲਾਇਆ ਸੀਗਾ। ਇਹਨਾਂ ਨੇ ਇੱਥੋਂ ਲੰਘਦੇ ਟੱਪਦੇ ਦੇਖਿਆ ਹੋਊ ਪਹਿਲਾਂ ਵੀ।
ਕੀ ਲੱਗਦਾ ਨਹੀਂ ਸਰ, ਇਹ ਇੰਸਟੀਚਿਊਟ ਵਾਲਾ ਏਰੀਆ ਹੈਗਾ, ਇੱਥੇ ਇਸ ਤਰ੍ਹਾਂ ਦੇ ਕੰਮ ਕਰਨੇ?
ਬਿਲਕੁਲ ਹੀ ਹੋਣੇ ਚਾਹੀਦੇ। ਬੜਾ ਆਪਣਾ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਇਹਨਾਂ ਨਾਲ। ਵਿਦਿਆਰਥੀ ਟੱਪ ਰਹੇ ਨੇ ਇੱਥੋਂ ਇੰਨੇ ਜ਼ਿਆਦਾ। ਇੱਥੇ ਦੇਖ ਰਹੇ ਹਾਂ ਵੀ ਇੰਨੇ ਵਧੀਆ ਲੋਕ ਰਹਿੰਦੇ ਨੇ, ਪਰ ਲੋਕ ਕਿਸੇ ਦਾ ਨਹੀਂ ਫਾਇਦਾ ਸੋਚਦੇ, ਆਪਣਾ ਫਾਇਦਾ ਲੈਣ ਵਾਸਤੇ ਇਹ ਚੀਜ਼ਾਂ ਵੇਚੀ ਜਾਂਦੇ ਨੇ, ਆਪਦਾ ਪੈਸਾ ਕਮਾਉਂਦੇ।
ਡਾਕਟਰ ਸਾਹਿਬ, ਇੱਕ ਡਾਕਟਰ ਸਾਹਿਬ, ਇਹਨੇ ਬੋਰਡ ਲਗਾਇਆ ਹੋਇਆ ਹੈ, ਬੋਰਡ ਦੇ ਉੱਤੇ ਕੋਈ ਡਿਗਰੀ ਨਹੀਂ ਲਿਖੀ ਆਪਦੀ।
ਕੁਛ ਨਹੀਂ ਹੈ ਜੀ ਇਹਦੇ ਕੋਲ।
ਉਹ ਲੱਗਦਾ ਵੀ ਡਿਗਰੀ ਲਿਖਣੀ ਪੈਂਦੀ ਹੈ ਉੱਤੇ।
ਜਦੋਂ ਦੇਖੋ, ਡਿਗਰੀ ਨਾ ਲੱਗੋ, ਕਮ ਸੇ ਕਮ ਇੱਕ ਲਾਇਸੈਂਸ ਤਾਂ ਅੰਦਰ ਹੋਣਾ ਚਾਹੀਦਾ। ਲਾਇਸੈਂਸ ਵੀ ਨਹੀਂ ਸੀ ਇਸ ਬੰਦੇ ਕੋਲ।
ਸਰ, ਬੜੇ ਬੜੇ ਦੁਕਾਨਦਾਰ ਇਸ ਤਰ੍ਹਾਂ ਦੇ ਹੈਗੇ ਜਿਨ੍ਹਾਂ ਕੋਲੇ ਕੋਈ ਮੈਡੀਸਨ ਨਹੀਂ ਰੱਖੀ, ਸਿਰਫ ਕਾਮਨੀਆਂ ਹੀ ਵੇਚਦੇ ਆ, ਪਰ ਉਹ ਦਿਖਾਵੇ ਦੇ ਵਿੱਚ ਰੱਖੀਆਂ ਹੋਈਆਂ ਮੈਡੀਸਨ ਉਹ ਐਕਸਪਾਇਰੀ ਡੇਟ ਦੀਆਂ।
ਹਾਂਜੀ,
ਉਹਨਾਂ ਤੇ ਕਾਰਵਾਈ ਕਦੋਂ ਤੱਕ ਕੀਤੀ ਜਾਊ ਸਰ ਇਹ ਜੇ?
ਅੱਛਾ ਜੀ। ਸਾਨੂੰ ਤੁਸੀਂ ਦੱਸੋ, ਸਾਨੂੰ ਨਾਮ ਦੱਸੋ ਦੁਕਾਨ ਦਾ, ਅਸੀਂ ਇੱਥੋਂ ਸਿੱਧਾ ਉਧਰ ਹੀ ਚੱਲ ਪਾਂਗੇ।
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੇ ਇੱਕ ਸੇਫ ਪੰਜਾਬ ਦੀ ਜਿਹੜੀ ਟਿਪ ਚਲਾਈ ਗਈ ਹੈ, ਉਸ ਤੇ ਸਾਨੂੰ ਕੰਪਲੇਨ ਮਿਲੀ ਸੀ ਵੀ ਰਹਿਮਤ ਜਿਹੜਾ ਆਯੁਰਵੈਦਿਕ ਸਟੋਰ ਹੈ ਨੇੜੇ ਸੁਖਮਨੀ ਡੈਰੀ ਅਜੀਤ ਰੋਡ ਤੇ, ਇਹਦੇ ਵੱਲੋਂ ਜਿਹੜਾ ਹੈਗਾ ਇਲੀਗਲ ਜਿਹੜੇ ਹੈਗਾ ਐਕਟੀਵਿਟੀ ਕੀਤੀ ਜਾ ਰਹੀ ਹੈ, ਕੁਝ ਨਸ਼ੇ ਵੇਚੇ ਜਾ ਰਹੇ। ਉਸ ਤਹਿਤ ਹੀ ਮੇਰੇ ਵੱਲੋਂ ਜਿਹੜਾ ਹੈਗਾ ਬਲਦੇਵ ਰਾਜ ਜੀ ਹੈਗੇ ਆ ਜਿਹੜੇ ਆਯੁਰਵੈਦਿਕ ਡਰੱਗ ਇੰਸਪੈਕਟਰ ਆ, ਉਹਨਾਂ ਨਾਲ ਤਾਲਮੇਲ ਕੀਤਾ ਗਿਆ ਤੇ ਅੱਜ ਸਾਡੇ ਵੱਲੋਂ ਉਹਨਾਂ ਨਾਲ ਜੁਆਇੰਟ ਟੀਮ ਤੇ ਜਿਹੜੀ ਹੈਗੀ ਇਹਦੀ ਚੈਕਿੰਗ ਕੀਤੀ ਗਈ, ਜਿਸ ਤੇ ਅਜੇ ਨਾਮ ਦਾ ਵਿਅਕਤੀ ਹੈ ਜਿਹੜਾ ਕਿ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਹੈ ਤੇ ਇਸ ਜਿਹੜਾ ਸਟੋਰ ਤੋਂ ਹੈ ਜਿਹੜਾ ਕਾਫੀ ਮਾਤਰਾ 'ਚ ਜਿਹੜੀ ਹੈਗੀ ਹੈ ਕਾਮਣੀ, ਜਿਹੜੀ ਕਰੀਬ 70 ਤੋਂ 75 ਸ਼ੀਸ਼ੀਆਂ ਜਿਹੜੀਆਂ ਕਾਮਣੀ ਦੀਆਂ ਮਿਲੀ ਹੈ। ਤੇ ਉਸ ਤਹਿਤ ਜਿਹੜਾ ਹੈਗਾ ਇਹਦੇ ਕੋਲੇ ਕੋਈ ਵੀ ਲਾਇਸੈਂਸ ਜਿਹੜਾ ਹੈਗਾ ਡਰੱਗ ਇੰਸਪੈਕਟਰ ਦੇ ਵੱਲ ਪੁੱਛਣ ਤੇ ਕੋਈ ਇਹ ਲਾਇਸੈਂਸ ਪੇਸ਼ ਨਹੀਂ ਕਰ ਸਕਿਆ, ਨਾ ਹੀ ਬਿੱਲ। ਉਸ ਤਹਿਤ ਹੀ ਜਿਹੜਾ ਇਹਨੂੰ ਰਹਿਮਤ ਆਯੁਰਵੈਦਿਕ ਸਟੋਰ ਹੈ, ਇਹਨੂੰ ਸੀਲ ਕੀਤਾ ਗਿਆ ਹੈਗਾ ਡਰੱਗ ਇੰਸਪੈਕਟਰ ਵੱਲੋਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹਨਾਂ ਵੱਲੋਂ ਜਿਹੜੀ ਲਿਆਂਦੀ ਜਾ ਰਹੀ ਹੈ।
ਸਰ, ਇਹ ਨਾਮ ਕੀ ਹੈ ਇਸ ਵਿਅਕਤੀ ਦਾ ਤੇ ਕਿਹਦੀ ਦੁਕਾਨ ਹੈ ਇਹ?
ਇਹ ਅਜੇ ਕੁਮਾਰ ਨਾਂ ਦਾ ਵਿਅਕਤੀ ਹੈ ਜਿਹੜਾ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਤੇ ਆਯੁਰਵੈਦਿਕ ਜਿਹੜਾ ਹੈ ਰਹਿਮਤ ਆਯੁਰਵੈਦਿਕ ਸਟੋਰ ਹੈ ਜਿਹੜਾ ਨੇੜੇ ਸੁਖਮਨੀ ਡੈਰੀ ਅਜੀਤ ਰੋਡ ਤੇ 17 ਨੰਬਰ ਪਾਰਕ ਕੋਲ।
ਪਹਿਲਾਂ ਕੋਈ ਮਾਮਲਾ ਦਰਜ ਹੈਗਾ ਇਸ ਤੇ?
ਉਸ ਸੰਬੰਧੀ ਜਿਹੜਾ ਹੈਗਾ ਅਸੀਂ ਜਿਹੜੀ ਇਹਦੀ ਪੜਤਾਲ ਕਰਾਂਗੇ ਤੇ ਬਾਕੀ ਜਿਹੜੀ ਹੈਗੀ ਆ ਕਾਰਵਾਈ ਜਿਹੜੀ ਹੈਗੀ ਆ ਡਰੱਗ ਇੰਸਪੈਕਟਰ ਜੀ ਵੱਲੋਂ ਉਹਨੂੰ ਲਿਆਂਦੀ ਜਾ ਰਹੀ ਹੈ, ਇਹਨੂੰ ਨੋਟਿਸ ਦਿੱਤਾ ਹੈ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਸ਼ਹਿਰ 'ਚ ਨਾ ਕਾਫੀ ਦੁਕਾਨਾਂ ਹੈਗੀਆਂ ਦਵਾਈਆਂ ਦੀ, ਉਸ ਆੜ ਦੇ ਵਿੱਚ ਕਾਮਨੀਆਂ ਵੇਚੀ ਜਾਂਦੇ, ਕਿਸ ਤਰ੍ਹਾਂ ਦੀ ਕਾਰਵਾਈ ਕਰੋ, ਕੀ ਵਾਰਨਿੰਗ ਹੈ ਉਹਨਾਂ ਨੂੰ?
ਇਹੀ ਹੈ ਵੀ ਜਿਹੜਾ ਸਾਨੂੰ ਜਿੱਥੋਂ ਕੋਈ ਵੀ ਲੀਡ ਮਿਲਦੀ ਹੈ, ਕੋਈ ਕੰਪਲੇਨ ਮਿਲਦੀ ਹੈ, ਇਨਫੋਰਮੇਸ਼ਨ, ਉਸ ਤੇ ਤੁਰੰਤ ਜਿਹੜੇ ਹੈਗੇ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਮੈਡਮ ਅਮਨੀਤ ਕੌਂਡਲ IPS ਦੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਤੁਰੰਤ ਉਹ ਤੇ ਕਾਰਵਾਈ ਕੀਤੀ ਜਾਵੇ।
ਸਰ, ਇਹ ਇੰਸਟੀਚਿਊਟ ਦਾ
ਤੇ ਉਸ ਤਹਿਤ ਹੀ ਜਿਹੜਾ ਹੈਗਾ ਸਾਡੇ ਵੱਲੋਂ ਅੱਜ ਜਿਹੜਾ ਹੈਗਾ ਡਰੱਗ ਇੰਸਪੈਕਟਰ ਉਹਨਾਂ ਨੂੰ ਨਾਲ ਲੈ ਕੇ ਤੇ ਇਹ ਕਾਰਵਾਈ ਕੀਤੀ ਗਈ ਹੈ ਤੇ ਇਹ ਕਾਰਵਾਈ ਅੱਗੇ ਵੀ ਜਿਹੜਾ ਹੈਗਾ ਜਾਰੀ ਰਹੂਗੀ। ਕੋਈ ਵੀ ਬੰਦਾ ਇਹ ਨਾ ਸੋਚੇ, ਕੋਈ ਮੈਡੀਕਲ ਵਾਲਾ ਜਾਂ ਆਯੁਰਵੈਦਿਕ ਸਟੋਰ ਵਾਲਾ, ਵੀ ਜਿਹੜਾ ਮੈਂ ਇੱਕ ਸਟੋਰ ਆਯੁਰਵੈਦਿਕ ਦੇ ਨਾਂ ਤੇ ਜਾਂ ਮੈਡੀਕਲ ਦੇ ਨਾਂ ਤੇ ਕੋਈ ਨਸ਼ਾ ਵੇਚ ਕੇ ਜਿਹੜੀ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਦੂ। ਉਹਨਾਂ ਨੂੰ ਜਿਹੜੀ ਇੱਕ ਹੀ ਸਖਤ ਜਿਹੜੀ ਵਾਰਨਿੰਗ ਹੈ ਵੀ ਜਿਹੜਾ ਹੈਗਾ ਪੁਲਿਸ ਹਮੇਸ਼ਾ ਜਿਹੜੀ ਹੈਗੀ ਹੈ ਇਹਨਾਂ ਚੀਜ਼ਾਂ ਨੂੰ ਕਰਬ ਕਰਨ ਲਈ ਹਮੇਸ਼ਾ ਤਿਆਰ ਹੈ ਤੇ ਅੱਗੇ ਵੀ ਜਿਹੜੀਆਂ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਇਹਦੀ ਕੋਈ ਸ਼ਿਕਾਇਤ ਸੀ ਜਾਂ ਕੋਈ ਇਹਦੀ ਹੈਲਥ ਡਿਪਾਰਟਮੈਂਟ ਦੀ ਜਾਂ ਪੁਲਿਸ ਤੋਂ?
ਇਹ ਪੰਜਾਬ ਸਰਕਾਰ ਵੱਲੋਂ ਸਾਨੂੰ ਜਿਹੜੀ ਇੱਕ ਸੇਫ ਪੰਜਾਬ ਦੀ ਜਿਹੜੀ ਹੈਲਪਲਾਈਨ ਨੰਬਰ ਬਹੁਤ ਵਧੀਆ ਉਹਨਾਂ ਹੈਲਪਲਾਈਨ ਨੰਬਰ ਚਲਾਈ ਗਈ ਹੈ, ਉਸ ਤੇ ਸਾਨੂੰ ਜਿਹੜੀ ਇਹਦੀ ਕੰਪਲੇਂਟ ਹਾਸਲ ਹੋਈ ਸੀ ਤੇ ਉਹਦੇ ਮੁਤਾਬਕ ਜਿਹੜੀ ਹੈਗੀ ਆ ਸਾਨੂੰ ਡਰੱਗ ਇੰਸਪੈਕਟਰ ਨਾਲ ਉਹਨਾਂ ਨਾਲ ਤਾਲਮੇਲ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਗਈ।
ਸਰ, ਇਹ ਇੰਸਟੀਚਿਊਟ ਦਾ ਏਰੀਆ ਹੈਗਾ, ਕਾਫੀ ਬੱਚੇ ਇੱਥੋਂ ਪੜ੍ਹਨ ਆਉਂਦੇ ਨੇਗੇ, ਕੀ ਲੱਗਦਾ ਨਹੀਂਗਾ ਇੱਥੇ ਇਸ ਤਰ੍ਹਾਂ ਦੀਆਂ ਕੰਮ ਹੋ ਰਹੇ ਨੇਗੇ?
ਹਾਂਜੀ, ਜੇ ਇਹੀ ਮੈਸੇਜ ਹੈ ਤੁਹਾਡੇ ਰਾਹੀਂ, ਜੇ ਕੋਈ ਵੀ ਇਹੋ ਜਿਹਾ ਕੰਮ ਕਰੂਗਾ ਜਿਹੜਾ ਕੋਈ ਵੀ ਜਵਾਨੀ ਨੂੰ ਜਿਹੜਾ ਪੰਜਾਬ ਦੀ ਨੂੰ ਖਰਾਬ ਕਰੂਗਾ, ਉਹ ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਬਣਦੀ ਅਮਲ 'ਚ ਲਿਆਂਦੀ ਜਾਵੇ।